ਹਾਂਜੀ ਦੋਸਤੋ, ਕੀ ਅੱਜ ਕੱਲ੍ਹ ਤੁਸੀਂ ਵੀ ਚੀਜ਼ਾਂ ਭੁੱਲਦੇ ਜਾ ਰਹੇ ਹੋ? ਜੇ ਹਾਂ, ਤਾਂ ਮੈਂ ਤੁਹਾਨੂੰ ਇਸ ਦੇ ਕਾਰਨ, ਲੱਛਣ ਤੇ ਇਲਾਜ ਦੇ ਬਾਰੇ ਦੱਸ ਰਿਹਾ। ਲੱਛਣ ਕੀ ਨੇ? ਚੀਜ਼ਾਂ ਯਾਦ ਨਹੀਂ ਰਹਿਣੀਆਂ। ਮੰਨ ਲਓ ਬਾਈਕ ਚਲਾ ਰਹੇ ਹੋ, ਬਾਈਕ ਚਲਾਉਂਦੇ ਚਲਾਉਂਦੇ ਧਿਆਨ ਕਿਤੇ ਹੋਰ ਹੈ, ਬਾਈਕ 'ਚ ਹੈ ਨਹੀਂ। ਕਿਤੇ ਸ਼ੌਪ ਤੇ ਚਲੇ ਗਏ, ਸ਼ੌਪ ਤੇ ਜਾ ਕੇ ਸਮਾਨ ਹੀ ਭੁੱਲ ਗਏ ਵੀ ਸਮਾਨ ਕੀ ਲੈਣਾ ਸੀ। ਇਹ ਸਾਰੇ ਇਹਦੇ ਲੱਛਣ ਨੇ। ਕਾਰਨ ਕੀ ਨੇ? ਮੈਂਟਲੀ ਸਟ੍ਰੈਸ ਬਹੁਤ ਜ਼ਿਆਦਾ ਹੈ, ਵਰਕ ਦੀ ਸਟ੍ਰੈਸ ਬਹੁਤ ਜ਼ਿਆਦਾ ਹੈ। ਸਟ੍ਰੈਸ ਜਦੋਂ ਜ਼ਿਆਦਾ ਲੈਂਦੇ ਹਾਂ ਤਾਂ ਦਿਮਾਗ ਦੀਆਂ ਨਾੜਾਂ ਖੁਸ਼ਕ ਹੋ ਜਾਂਦੀਆਂ। ਇਲਾਜ ਕੀ ਹੈ? ਪੰਜ ਬਦਾਮ ਰੋਜ਼ ਦੇ ਭਿਉਂ ਕੇ ਸਵੇਰੇ ਖਾਣੇ ਨੇ ਤੇ ਐਕਸਰਸਾਈਜ਼ ਕੀਤੀ ਜਾਵੇ। ਐਕਸਰਸਾਈਜ਼ ਕਰਨ ਨਾਲ ਕੋਰਟੀਸੋਲ ਹਾਰਮੋਨ ਆ ਜਿਹੜਾ, ਉਹ ਪੀਕ ਤੇ ਚਲਿਆ ਜਾਂਦਾ, ਵਧੀਆ ਰਹਿੰਦਾ। ਗਰਮੀਆਂ ਆ ਰਹੀਆਂ ਨੇ, ਗਰਮੀਆਂ ਦੇ ਵਿੱਚ ਨਾ ਕੱਦੂ ਦਾ ਤੇਲ ਮਿਲ ਜਾਂਦਾ ਅੰਬਰਸਰੀਆਂ ਤੋਂ, ਉਹਦੇ ਨਾਲ ਸਿਰ ਦੀ ਮਸਾਜ ਕਰਨੀ ਹੈ, ਆਪਣਾ ਦਿਮਾਗ ਠੰਡਾ ਰਹਿੰਦਾ। ਜਿਹੜੀਆਂ ਨਾੜਾਂ ਖੁਸ਼ਕ ਹੋ ਜਾਂਦੀਆਂ ਨੇ, ਉਹਨੂੰ ਉਹ ਤਰ ਕਰ ਦਿੰਦਾ। ਇਹਦੇ ਇਹ ਇਹਦੇ ਨਾਲ ਆਪਾਂ ਆਪਣੀ memory ਸਟਰੋਂਗ ਕਰ ਸਕਦੇ। Thank you.